ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲ ਪਹਿਲਾ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹ ਮਨੂਰ। ਔਗਨ ਫਿਰ ਲਾਗੂ ਭਏ, ਕੂਰ ਬਜਾਵੇ ਤੂਰ। ਬਿਨ ਸ਼ਬਦੈ ਭਰਮਾਈਐ, ਡੁਬਦਾ ਡੋਬੇ ਪੂਰ। ਮਨ ਰੇ ਸ਼ਬਦ ਧਰੋ ਚਿਤ ਲਾਇ, ਜਿਨ ਗੁਰਮੁਖ ਨਾਮ ਨ ਬੂਝਿਆ, ਮਰ ਜਨਮੈ ਆਵੇ ਜਾਇ। ਰਹਾਉ। ਤਨ ਸੂਚਾ ਸੋ ਆਖੀਏ, ਜਿਸ ਮੈ ਸਾਚਾ ਨਾਉ। ਭੈ ਸਚ ਰਾਤੀ ਦੇਹੁਰੀ, ਜੇਵਾ ਸੱਚ ਸੁਆਉ। ਸੱਚੀ ਨਦਰ ਨਿਹਾਲੀਐ, ਬਹੁ ਨ ਪਾਵੇ ਤਾਉ। ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ। ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਨਿਰਮਲ ਮੈਲਾ ਨਾ ਥੀਏ, ਸ਼ਬਦ ਰਤੇ ਪਤ ਹੋਏ। ਮਨ ਸਾਥ ਸੰਤੋਖਿਆ, ਨਦਰ ਕਰੇ ਤਿਸ ਮਾਹਿ। ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹਿ। ਨਾਨਕ ਔਗਣ ਵਿਸਰੇ, ਗੁਰ ਰਾਖੇ ਪਤ ਤਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦਾ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪੰਨਾ ਸਫਾ ਅੰਗ 19 ਤੇ ਸ਼ੋਭਾਇਮਾਨ ਹੈ। ਇਸ ਦੇ ਵਿੱਚ ਪਿਆਰਿਓ, ਜੋ ਇਹ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ 15ਵਾਂ ਸ਼ਬਦ ਹੈ, ਸ੍ਰੀ ਰਾਗ ਮਹੱਲ ਪਹਿਲਾ। ਸੋ ਇੱਥੇ ਪਿਆਰਿਓ ਮੰਮਾ ਹਾਹਾ ਲੱਲਾ ਮਹੱਲ ਪਾਠ ਹੈ। ਇਸ ਨੂੰ ਆਪਾਂ ਪਹਿਲਾਂ ਵੀ 16 ਅੰਗ ਤੇ, ਫਿਰ 18 ਅੰਗ ਤੇ, ਤਾਂ ਅੱਜ 19 ਅੰਗ ਤੇ ਤੀਜੀ ਵਾਰ ਇਹ ਜਿਹੜਾ ਮਹੱਲ ਸ਼ਬਦ ਦਾ ਪਾਠ ਹੈ, ਇਹ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਅੰਗਾਂ ਤੋਂ ਪੜ੍ਹਿਆ ਹੈ, 16, 18 ਤੇ 19। ਸੋ ਇਸ ਦਾ ਉਚਾਰਨ ਸ਼ੁੱਧ ਮਹੱਲ ਪਾਠ ਹੀ ਹੈ। ਇਸ ਨੂੰ ਧਿਆਨ ਨਾਲ ਵੇਖ ਕੇ ਜਦੋਂ ਵੀ ਪਾਠ ਕਰੋ ਤੇ ਇਸ ਨੂੰ ਉਚਾਰੋ, ਯਾਨੀ ਕਿ ਬੋਲਣਾ ਕਰੋ। ਸੋ ਗੁਰਬਾਣੀ ਪਾਠ ਆਪਾਂ ਜੋ ਵਿਸਰਾਮ ਸਹਿਤ ਠਹਿਰਾਓ ਦੇ ਸਿੱਖ ਰਹੇ ਹਾਂ, ਗੁਰ ਕਿਰਪਾ ਕਰੇ ਇਸ ਤਰ੍ਹਾਂ ਬਾਣੀ ਸਿੱਖਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।